ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ lakhwinder Singh butta. ਅੱਜ ਆਪਾਂ ਖੜੇ ਹਾਂ ਧਨੌਲੇ ਮੰਡੀ ਦੇ ਵਿੱਚ। ਇੱਕ ਨਾ ਗਾਂ ਦੇਖੀ ਦੀ ਅਸੀਂ ਨੇ, ਸਾਨੂੰ ਚੰਗੀ ਲੱਗੀ, ਲੇਵਾ ਲੂਆ ਤੇ ਬਾਈਆਂ ਤੋਂ ਆਪਾਂ ਡਿਟੇਲ ਲੈ ਕੇ ਦਿੰਦੇ ਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਆ ਜੀ ਆਪਣਾ?
ਪਿੰਡ ਬਾਈ ਜੀ ਝਲੂਰ ਹੈ ਜੀ।
ਝਲੂਰ ਬਰਨਾਲੇ ਕੋਲੇ।
ਹਾਂ, ਬਰਨਾਲੇ ਕੋਈ।
ਪਿੰਡ ਕਿਹੜਾ ਆ? ਆਪਣਾ ਨਾਮ ਕੀ ਹੈ ਜੀ?
ਹਾਂ ਜੀ।
ਨਾਂ ਕੀ ਆ?
ਨਾਮ ਬਚਨ ਸਿੰਘ ਜੀ।
ਬਾਜਨ ਸਿੰਘ ਹੈ ਜੀ। ਵਪਾਰ ਦਾ ਕੰਮ ਆ ਬਾਈ?
ਨਾ ਨਾ, ਘਰ ਦਾ ਜੀ।
ਘਰ ਦਾ ਹੀ ਹੈ ਜੀ। ਜੇ ਆਪਾਂ ਬੱਚੀ ਦੀ ਗੱਲ ਕਰੀਏ ਜਿਹੜੀ ਸਾਹਮਣੇ ਖੜੀ ਆ, ਇਹਦਾ ਸੂਆ ਕਿਹੜਾ ਜੀ?
ਹਾਂ ਜੀ। ਤੇ ਦੂਜਾ ਸੂਆ ਸੂਈ ਹੈ ਜੀ।
ਅੱਛਾ, ਘਰ ਦੀ ਆ ਬਾਈ?
ਘਰ ਵੀ ਪਾਲੀ ਹੋਈ ਹੈ ਜੀ।
ਅੱਛਾ ਜੀ, ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਕਾ ਜੀ?
ਹਾਂ ਜੀ।
ਦੁੱਧ ਕਿੰਨਾ ਕਾ ਹੁਣ ਮੌਜੂਦ ਆ?
ਦੁੱਧ ਤਾਂ ਛੱਬੀ ਲੀਟਰ ਜੋਕ ਕੇ ਦਵਾਂਗੇ ਜੀ, ਕਿਸੇ ਨੇ ਲੈਣਾ ਜੀ।
ਛੱਬੀ ਲੀਟਰ ਜੋਕ ਕੇ ਦੇਵਾਂਗੇ। ਤੇ ਬੱਚਾ ਕੀ ਆ ਜੀ?
ਹਾਂ, ਕੰਡੇ ਤੋਲ ਜੀ। ਬੱਚਾ ਮਗਰ ਬੱਚੀ ਹੈ ਜੀ, ਬਹੁਤ ਵਧੀਆ ਵਧੀਆ ਮਹਿੰਗਾ ਟੀਕਾ ਭਰਾਇਆ ਹੈ।
ਅੱਛਾ ਜੀ।
ਅਠਾਰਾਂ ਸੌ ਟੀਕਾ ਭਰਾਇਆ, ਕੁਆਲਿਟੀ ਦਾ ਬੱਚਾ ਜੀ, ਬੱਚੀ ਹੈ ਮਗਰ ਬਹੁਤ ਵਧੀਆ।
ਬੱਚੀ ਆ।
ਹਾਂ ਜੀ।
ਤੇ ਆਪਣਾ ਜੀ ਗੱਲ ਕਰੀਏ ਤੇ ਕਿਹ ਕਿਹ ਦਿਨਾਂ ਦੀ ਸੂਈ ਹੋਈ ਆ ਬਾਈ?
ਇਹ ਗਿਆਰਾਂ ਦਿਨ ਹੋ ਗਏ ਜੀ ਅੱਜ।
ਗਿਆਰਾਂ ਦਿਨ। ਘਰੇਲੂ ਕੰਮ ਆ ਜੀ?
ਘਰੇਲੂ ਕੰਮ ਹੈ ਜੀ, ਵਪਾਰ ਦਾ ਨਹੀਂ।
ਵਪਾਰ ਦਾ ਨਹੀਂ? ਤੇ ਮੁੱਲ ਕੀ ਹੋਊਗਾ ਬਾਈ ਹੁਣ ਇਹਦਾ?
ਮੁੱਲ ਇੱਕ ਲੱਖ ਦਸ ਹਜ਼ਾਰ ਹੈ ਜੀ।
ਜਮੀ ਹਾਂ ਨਾ ਵੀ ਵੇਦੂ ਵੱਧ ਤਾਂ ਯਾਰ ਦਿੰਦੇ ਹੀ ਨਹੀਂ ਬਸ।
ਆਪਾਂ ਜੀ ਨੱਬੇ ਦੇ ਦਾਂਗੇ। ਹਾਂ ਨਾ, ਨਹੀਂ ਨਹੀਂ, ਗਾਂ ਦੇਖੀ ਹੈਗੀ ਗਾਂ, ਚੱਡੇ ਚੁੱਡੇ ਗਾਂ ਦੇਖੋ ਤੁਸੀਂ, ਠੰਡੀ ਗਾਂ।
ਅੱਛਾ, ਜ਼ਿਆਦਾ ਨਹੀਂ ਕਰੀ ਜਾਂਦਾ ਯਾਰ, ਫਿੱਕੀ ਆ ਥੋੜੀ ਜਿਹੀ ਬਾਈ। ਅੱਛਾ, ਥਣਾ ਥਣਾ ਦੀ ਕਿਵੇਂ ਆ ਬਾਈ?
ਮੈਂ ਕਿਹਾ ਹਨਾ, ਦੇਖੋ ਤੁਸੀਂ ਹਨਾ ਜੀ, ਗਾਂ ਬਹੁਤ ਠੰਡੀ ਗਾਂ ਜੀ।
ਅੱਛਾ ਜੀ। ਬਾਈ ਦੇਖੋ ਦੋਸਤੋ, ਹੱਥ ਫੇਰੀ ਜਾਂਦਾ ਜਮਾ, ਧਾਰਾਂ ਖਿੱਚੀ ਜਾਂਦਾ, ਗਾਂ ਜਮੀ ਨਹੀਂ ਹਿੱਲੀ ਹੁੱਲੀ।
ਇਹ ਜੀ ਗਾਂ ਹੁਣੇ ਵਰਗੀ ਗਾਂ ਜੀ, ਆਪਣੀ ਪੂਰੀ ਗਾਰੰਟੀ ਹੈ।
ਆਪਾਂ ਧਨੌਲੇ ਮੰਡੀ ਦੇ ਵਿੱਚ ਖੜਾ। ਬਾਈ ਖੋਲ ਕੇ ਦਿਖਾਓਗੇ ਮਾੜੀ ਜੀ?
ਹਾਂਜੀ।
ਖੋਲਿਓ ਮਾੜੀ ਜੀ।
ਬਾਈ
ਬਾਈ ਘਰੇਲੂ ਬੰਦਾ ਯਾਰ, ਦੇਸੀ ਲੱਗਦਾ ਵਿਚਾਰਾ, ਜਮੀ ਕੋਈ ਹੈ ਨਹੀਂ ਇਹੋ ਜੀ ਗੱਲਬਾਤ ਆਲ ਸਾਲ ਵਾਲੀ।
ਇਹ ਬਹੁਤ ਸਹੀ ਲਈ ਮੁੰਡੇ ਨੇ। ਅਲੰਗਵਾ ਦਿਖਾ ਦੇਗਾ, ਆਹ ਦੇਖੋ ਜੀ।
ਤੇ ਬਾਈ ਕਹਿੰਦਾ ਵੀ ਘਰੇਲੂ ਗਾਂ, ਥਣ ਥਣ ਤੁਸੀਂ ਦੇਖ ਸਕਦੇ ਹੋ। ਬੱਸਾਂ ਬੱਸੀ ਦਾ ਦੂਜਾ ਸੂਆ ਬਾਈ ਦੱਸਦਾ। ਤੇ ਦੇਖੋ ਮੋਟਾ ਥਣ ਲੱਗਾ ਆ ਤੇ ਬੱਸੀ ਛੋਟੀ ਆ ਬਾਈ, ਲੇਵਾ ਵੱਡਾ ਜੇ ਆਪਾਂ ਗੱਲ ਕਰੀਏ। ਠੀਕ ਆ, ਤਿਆਰੀ ਤੁਰੀ ਠੀਕ ਆ, ਥੋੜੀ ਜਿਹੀ ਫਿੱਕੀ ਤਾਂ ਹੈਗੀ ਆ, ਪਰ ਢੂਹੀ ਢੂਹੀ ਤੋਂ ਦੇਖੀ ਆਪਾਂ ਬਿਲਕੁਲ ਸਹੀ ਆ। ਬਾਈ ਮੋੜ ਲਿਆ। ਦੇਖੋ
ਨਾ ਨਾ,
ਬਾਈਆਂ ਦਾ ਪਿੰਡ ਜਿਹੜਾ ਹੈਗਾ ਬਾਈ ਝਲੂਰ ਆ ਕਹਿੰਦੇ ਬਰਨਾਲੇ ਦੇ ਕੋਲੇ, ਘਰ ਵਾਲੇ ਬੰਦੇ ਨੇ ਜਮਾ ਐਨ। ਜੇ ਕਿਸੇ ਵੀਰ ਨੂੰ ਪਸੰਦ ਆਈ, ਆਪਾਂ ਤੁਹਾਨੂੰ ਨਾ ਇਹਦਾ ਬਾਈਆਂ ਤੋਂ ਮੋਬਾਈਲ ਨੰਬਰ ਲੈ ਕੇ ਦੇਵਾਂਗੇ। ਕਈ ਵਾਰੀ ਕੀ ਹੁੰਦਾਗਾ, ਪਸ਼ੂ ਨਹੀਂ ਮੰਡੀ ਤੇ ਠੀਕ ਆਉਂਦਾ।
ਉਹ ਦੇਤੀ ਬਾਈ, ਦੁੱਧ ਦਾ
ਤੇ ਬਾਈ ਕਹਿੰਦੇ ਨੱਬੇ ਦੀ ਹਾਂ ਨਾ ਦੇ ਦਾਂਗੇ।
ਉਹਦਾ ਗਈ ਘਰੇ ਬਾਗੇ।
ਠੀਕ ਆ, ਆ ਤੁਸੀਂ ਦੇਖ ਸਕਦੇ ਹੋ। ਬਾਈ ਜੀ ਮੋਬਾਈਲ ਨੰਬਰ ਬੋਲ ਲਓ ਆਪਣਾ।
ਮੋਬਾਈਲ ਨੰਬਰ ਜੀ ਅਠਾਨਵੇਂ ਸੱਤ ਸੌ ਇੱਕੀ
ਅਠਾਨਵੇਂ ਸੱਤ ਸੌ ਇੱਕੀ ਜੀ ਤਰਵੰਜਾ ਚਾਰ ਸੌ ਉਨਾਨਵੇਂ।
ਤਰਵੰਜਾ ਚਾਰ ਸੌ ਉਨਾਨਵੇਂ ਚਾਰ ਸੌ ਉਨਾਨਵੇਂ ਜੀ।
ਠੀਕ ਹੈ ਜੀ ਵੀਰ ਜੀ, ਇੱਕ ਵਾਰੀ ਐਡਰੈਸ ਬੋਲ ਲਓ ਆਪਣਾ ਦੁਬਾਰੇ।
ਪਿੰਡ ਝਲੂਰ ਜੀ, ਜ਼ਿਲ੍ਹਾ ਬਰਨਾਲਾ, ਨਾਮ ਬਚਨ ਸਿੰਘ ਜੀ, ਅਠਾਨਵੇਂ ਸੱਤ ਸੌ ਇੱਕੀ ਤਰਵੰਜਾ ਚਾਰ ਸੌ ਉਨਾਨਵੇਂ ਜੀ ਮੋਬਾਈਲ ਨੰਬਰ।
ਹਾਂਜੀ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ, ਦੁਬਾਰੇ ਫੇਰ ਬੋਲਤਾ ਬਾਈ ਨੇ ਨੰਬਰ। ਮੈਂ ਤੁਹਾਨੂੰ ਇੱਕ ਵਾਰੀ ਬੱਸੀ ਖੜੀ ਫੇਰ ਦਿਖਾ ਦੇਣਾ। ਥਣ ਥੁਣ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ।
ਮੱਛੀ ਕੱਢ ਹੋ ਗਿਆ,
ਤੇ ਬਾਈ ਦਾ ਵਜਨ ਜ਼ੋਰ ਵਧੀਆ।
ਹੋ ਗਿਆ।
ਇੱਕ ਨਾ ਆਪਾਂ ਤੁਹਾਨੂੰ ਨਾ ਦਰਮਿਆਨੇ ਜਿਹੇ ਕੱਦ ਦੀ ਝੋਟੀ ਦਿਖਾਉਣਾ ਆ, ਪਰ ਜੇ ਇਹਦੀ ਗੱਲ ਕਰੀਏ ਲਿਬੜੀ ਜੀ ਖੜੀ ਆ, ਹੁਣੀ ਤਾਜੀ ਸੂਈ ਆ।
ਨਾ ਤੇ
ਝੋਟੀ ਜਿੰਨੀ ਹੈਗੀ ਆ ਉਨੀ ਚੰਗੀ ਆ ਦੋਸਤੋ, ਤੁਸੀਂ ਦੇਖ ਸਕਦੇ ਹੋ ਲੇਵੇ ਦੀ ਕੁਆਲਿਟੀ ਹੁਣੀ ਸੂਈ ਆ। ਬਾਈ ਕਹਿੰਦੇ ਜੇਰ ਦੂਰ ਪੈ ਗਈ। ਆਹ ਦੇਖੋ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣਾ, ਹੈ ਤਾਂ ਛੋਟੀ। ਬਾਈ ਕਹਿੰਦਾ ਪਹਿਲਾਂ ਨੇ ਸੋਲਾਂ ਲੀਟਰ ਦੁੱਧ ਦਿੱਤਾ। ਬਾਈ ਮੈਂ ਕਹਿ ਕੇ ਆਇਆ ਦੂਜੇ ਸੂਏ ਕਹਿੰਦੇ ਬਾਈ ਕਹਿੰਦਾ ਹੁਣੀ ਸੂਈ ਆ, ਤੁਸੀਂ ਦੇਖ ਸਕਦੇ ਹੋ ਕੁਆਲਿਟੀ ਕੁਆਲਿਟੀ ਚੰਗੀ ਆ ਤੇ ਜਿੰਨੀ ਹੈਗੀ ਉਨੀ ਚੰਗੀ ਆ ਬਾਈ।
ਦੂਜੇ ਸੂਈ ਆ, ਹੁਣੀ ਦੇਈ ਆਈ ਆ, ਜੇ ਰੁਪਈਆ ਇੱਕ ਸੱਠ ਹੈ ਜੀ।
ਹੈ ਤਾਂ ਦਰਮਿਆਨੀ ਆ ਪਰ ਚੰਗੀ।
ਸੀਮਨ ਬਹੁਤ ਚੰਗੇ ਨੇ ਮਗਰ ਕੱਟੀ ਆਈ, ਸੀਮਨ ਬਹੁਤ ਚੰਗੀ ਦੀ ਹੈ।
ਬੱਚਾ ਕੀ ਆ ਜੀ? ਚੰਗੇ ਸੀਮਨ ਦੀ ਕੱਟੀ ਆ ਬਾਈ, ਖੋਲੀ ਮਾੜੀ ਜੀ।
ਆ ਤੋਰੀ
ਮੰਡੀ ਦੀ ਸੂਈ ਆ ਦੋਸਤੋ, ਆ ਜੇਰ ਵੀ ਤੁਸੀਂ ਦੇਖ ਸਕਦੇ ਹੋ ਉਰੀ ਪਈ ਆ। ਪਰ ਮੈਂ ਪਹਿਲਾਂ ਕਿ ਕਹਿ ਵੀ ਜਿੰਨੀ ਕੁ ਹੈਗੀ ਆ ਵਿਚਾਰੀ ਉਨੀ ਚੰਗੀ ਆ। ਛੋਟੀ ਝੋਟੀ ਆ ਪਰ ਸਿੰਗ ਗੋਲ ਗੋਲ ਆ। ਦੂਜਾ ਸੂਆ ਸੂਈ ਆ। ਬਾਈ ਕਹਿੰਦਾ ਸੋਲਾਂ ਕਿਲੋ ਦੁੱਧ ਦਿੱਤਾ ਹੋਇਆ ਪਹਿਲੇ ਸੂਏ। ਇਹ ਬਾਈ ਕਹਿੰਦਾ ਅਠਾਰਾਂ ਉੱਨੀ ਦੀ ਗੱਲ ਕਰਦੇ ਨੇ ਬਾਈ। ਆਪਾਂ ਮੋਬਾਈਲ ਨੰਬਰ ਤੁਹਾਨੂੰ ਲੈ ਕੇ ਦੇਵਾਂਗੇ, ਤੁਸੀਂ ਦੇ ਮੋੜ ਲਿਆ ਬਾਈ। ਲੇਵੇ ਲੂਵੇ ਦੀ ਚੰਗੀ ਆ ਦੋਸਤੋ, ਥਣ ਮੁੱਠੀ ਵਾਲਾ ਲੱਗਿਆ।
ਸਾਰੀ ਚੰਗੀ ਹੈ ਜੇਰਾ ਹੁਣ ਪਈ ਹੈ, ਬੱਚਾ ਬਹੁਤ ਚੰਗਾ ਮਗਰ ਕੱਟੀ ਹੈ ਮਗਰ।
ਬਾਈ ਕਹਿੰਦੇ ਜੇਰ ਪੈ ਗਈ, ਬੱਚਾ ਬਹੁਤ ਚੰਗਾ ਕੱਟੀ ਦੋਸਤੋ, ਠੀਕ ਹੈ।
ਬੋਲੋ ਨਾ
ਤੇ ਮੈਂ ਤੁਹਾਨੂੰ ਦਿਖਾਉਣਾ ਬਾਈਆਂ ਤੋਂ ਨੰਬਰ ਲੈ ਕੇ ਦਿੰਦਾ, ਬਾਈਆਂ ਦਾ ਐਡਰੈਸ ਪੁੱਛਦੇ ਆ, ਪਿੰਡ ਕਿਹੜਾ ਬਾਈਆਂ ਦਾ। ਬਾਈ ਕਿਹੜਾ ਪਿੰਡ ਆ ਜੀ?
ਇੱਕ ਸੱਠ ਕਿੱਥੋਂ ਪਿੰਡ ਹੈ ਰਾਮਪੁਰੇ ਲਵੇ
ਪਿੱਥੋਂ ਪਿੰਡ ਆ ਰਾਮਪੁਰੇ ਕੋਲੇ। ਜੇ ਰੇਟ ਦੀ ਗੱਲ ਕਰੀਏ ਕੀ?
ਇੱਕ ਸੱਠ ਮੁੱਲ ਆ ਬਾਈ ਜੀ,
ਇੱਕ ਸੱਠ ਮੁੱਲ ਹੈ ਜੀ, ਇੱਕ ਤੀਹ ਲਾਉਂਦੇ ਆ।
ਇੱਕ ਤੀਹ ਲੱਗਦਾ, ਇੱਕ ਸੱਠ ਮੁੱਲ ਆ।
ਤੁਸੀਂ ਕੀ ਕਹਿੰਦੇ ਹੋ ਬਾਈ? ਪੈਸੇ ਤਾਂ ਵਧੀਆ ਲੱਗੀ ਜਾਂਦੇ, ਰੇਟ ਵੀ ਵਧੀਆ।
ਡੇਢ ਦੀ ਵੇਚਣੀ ਹੈ ਜੀ ਆਪਾਂ। ਹਾਂ, ਦੁੱਧ ਵੀਹ ਵੀਹ ਕਿਲੋ ਦੀ ਓਟ ਆ ਜੀ।
ਲਈ ਲਈ ਹੋਈ ਆ ਬਾਈ? ਲਈ ਹੋਈ ਆ, ਘਰ ਦੀ ਕੱਟੀ ਆ।
ਨਹੀਂ, ਘਰ ਦੀ ਹੈ ਜੀ, ਘਰ ਦੀ ਘਰ ਦੀ ਘਰ ਦੀ।
ਵਪਾਰ ਵੀ ਕਰਦੇ ਹੋ?
ਨਹੀਂ ਬਾਈ, ਲੈ ਇਹਨਾਂ ਨੇ ਆ ਮੁੰਡੇ ਲੈਂਦੇ ਆਪਣੇ ਤਾਂ ਘਰ ਦੀ ਆ।
ਬਾਈ ਕਹਿੰਦਾ ਮੇਰੇ ਘਰ ਦੀ ਆ, ਮੁੰਡੇ ਲੈ ਲੈਂਦੇ, ਇਹਨਾਂ ਦੇ ਨਾਲ ਆਪਾਂ ਆਇਆਂਗੇ, ਠੀਕ ਆ। ਦੂਜਾ ਸੂਆ ਬਾਈ,
ਹਾਂ ਜੀ, ਪਹਿਲਾਂ ਪੰਦਰਾਂ ਪਲੱਸ ਦਿੱਤਾ ਜੀ, ਸੋਲਾਂ।
ਸੋਲਾਂ ਕਿਲੋ ਦੁੱਧ ਬਾਈ ਕਹਿੰਦਾ ਦਿੱਤਾ ਹੋਇਆ। ਤੇ ਬਾਈ ਮੋਬਾਈਲ ਨੰਬਰ ਬੋਲ ਦਿਓ।
ਮੇਰਾ ਹੈਗਾ ਪਚਾਨਵੇਂ ਛੇ ਇਕਾਨਵੇਂ ਛਪੰਜਾ ਜ਼ੀਰੋ ਜ਼ੀਰੋ ਸੱਤ ਜੀ, ਛਪੰਜਾ ਜ਼ੀਰੋ ਜ਼ੀਰੋ ਸੱਤ ਜੀ।
ਪਚਾਨਵੇਂ ਛੇ ਇਕਾਨਵੇਂ ਛਪੰਜਾ ਜ਼ੀਰੋ ਜ਼ੀਰੋ ਸੱਤ।
ਹਾਂਜੀ,
ਜੇ ਕਿਸੇ ਦੋਸਤੋ ਵੀਰ ਨੂੰ ਚੰਗੀ ਲੱਗੀ ਝੋਟੀ, ਮੈਂ ਪਹਿਲਾਂ ਵੀ ਕਹਿ ਕੇ ਨਾ ਦੁਬਾਰੇ ਵੀ ਕਹਿਣਾ ਵੀ ਜਿੰਨੀ ਹੈਗੀ ਆ ਉਨੀ ਚੰਗੀ ਆ। ਆ ਕਿਸੇ ਪਾਸਿਓਂ ਹੱਥ ਧਰਾ ਨਹੀਂ, ਸਿਰਫ ਹਾਈਟ ਦੇ ਵਿੱਚ ਘੱਟ ਆ। ਤੇ ਆਪਾਂ ਗੱਲ ਕਰੀਏ ਹੋਰ ਸਾਰੇ ਵੱਲੋਂ, ਪਿੱਠ ਵੱਲੋਂ, ਲੇਵੇ ਵੱਲੋਂ, ਸਿੰਗ ਵੱਲੋਂ ਝੋਟੀ ਚੰਗੀ ਆ। ਦੂਜਾ ਸੂਆ ਮੰਡੀ ਦੀ ਬਾਈ ਕਹਿੰਦੇ ਸੂਈ ਆ। ਜੇ ਕਿਸੇ ਵੀਰ ਨੂੰ ਚੰਗੀ ਲੱਗੇ ਦੋ ਤੋਂ ਖਰੀਦ ਸਕਦੇ। ਝੋਟੀ ਉਹ ਵੀ ਸਾਊ ਆ, ਉਹ ਵੀ ਸਾਊ ਆ। ਝੋਟੀ ਇੱਥੇ ਬੈਠੀ ਕੱਖ ਖਾਈ ਜਾਂਦੀ ਆ ਮੰਡੀ ਤੇ ਖੜੀ, ਠੀਕ ਆ। ਨਹੀਂ ਪਸ਼ੂ ਆ ਕੇ ਮੰਡੀ ਤੇ ਖਾਂਦਾ ਨਹੀਂ ਹੁੰਦਾ ਕੁਛ, ਉਪਰਾ ਕਰ ਦਿੰਦਾ। ਜਿਵੇਂ ਘਰ ਦੀ ਝੋਟੀ ਆ, ਉਹ ਤੋਂ ਫੋਨ ਕਰ ਲਓ ਬਾਈਆਂ ਨੂੰ, ਰੇਟ ਹੋ ਜਾਂਦੇ ਨੇ ਗੱਲ ਕਰੀ ਤੋਂ, ਠੀਕ ਆ, ਸਾਹਮਣੇ ਬੈਠੇ ਤੋਂ। ਤੇ ਬਾਈ ਕਹਿੰਦੇ ਰੇਟ ਦੀ ਦੇਣੀ ਆ, ਇੱਕ ਤੀਹ ਮੰਡੀ ਤੇ ਲੱਗੀ ਆ ਨਾ। ਬਾਈ ਮਿਲੇ ਨੇ ਆਪਾਂ ਨੂੰ, ਮੈਨੂੰ ਦੇਖਣ ਤੋਂ ਬਾਈ ਘਰੇਲੂ ਜਿਹੇ ਲੱਗਦੇ ਨੇ, ਪਰ ਝੋਟੀ ਉਹਨਾਂ ਕੋਲ ਚੰਗੀ ਤਿਆਰ ਕਰੀ ਹੋਈ ਆ। ਤੇ ਇਹਦੀ ਆਪਾਂ ਤੁਹਾਨੂੰ ਡਿਟੇਲ ਲੈ ਕੇ ਦਿੰਦੇ ਆ ਤੇ ਮੁੱਲ ਬੁਆੜੀ ਪੁੱਛਦੇ ਆ ਬਾਈਆਂ ਤੋਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਹੜਾ ਪਿੰਡ ਆ ਜੀ?
ਧੂਰਕੋਟ, ਧੂਰਕੋਟ।
ਧੂਰਕੋਟ। ਧੂਰਕੋਟ ਪਿੰਡ ਆ ਬਾਈਆਂ ਦਾ ਜੀ। ਤੇ ਬਾਈ ਝੋਟੀ ਘਰ ਦੀ ਆ ਇਹ?
ਹਾਂ ਜੀ, ਕਰਦੀ ਹੈ।
ਵਪਾਰ ਦਾ ਕੰਮ ਆ?
ਹੈਂ?
ਵਪਾਰ ਦਾ ਕੰਮ ਆ?
ਨਹੀਂ ਜੀ,
ਅੱਛਾ, ਘਰੇਲੂ ਕੰਮ ਆ। ਤੇ ਦੁੱਧ ਦੀ ਗੱਲ ਕਰੀਏ ਕਿੰਨਾ ਕੁ ਤਿਆਰ ਆ ਬਾਈ ਹੁਣ?
ਘਰੇਲੂ। ਹੁਣ ਜੀ ਪੰਦਰਾਂ ਲੀਟਰ ਤਿਆਰ ਆ।
ਪੰਦਰਾਂ ਲੀਟਰ ਘਰੇ ਜਵਾ ਕੇ ਦੇ ਦੋਗੇ?
ਹਾਂ ਹਾਂ ਜੀ, ਹਾਂ ਜੀ, ਘਰ ਜਮਾ ਕਰਦੀ ਹੈ ਜੀ।
ਤੇ ਘਰ ਦੀ ਆ ਜਮਾ ਬਾਈ? ਅੱਛਾ ਜੀ। ਤੇ ਜਿਹਦੀ ਮਾਂ ਦੀ ਗੱਲ ਕਰੀਏ, ਮਾਂ ਥੱਲੇ ਕਿੰਨਾ ਕੁ ਦੁੱਧ ਸੀ?
ਇਹਦੀ ਮਾਂ ਮਾਂ ਨਹੀਂ ਇਹ ਲਈ ਸੀ ਅਸੀਂ।
ਕੱਟੀ, ਠੀਕ ਆ।
ਹਾਂ ਹਾਂਜੀ।
ਤੇ ਕਿੰਨੇ ਕੁ ਪਸ਼ੂ ਰੱਖਦੇ ਹੋ ਬਾਈ ਘਰੇ?
ਹੁਣ ਸਾਡੇ ਕੋਲੇ ਪੰਜ ਛੇ, ਦੋ ਤਿੰਨ ਪਸ਼ੂ ਆ ਹੁਣ।
ਅੱਛਾ, ਦੋ ਤਿੰਨ ਪਸ਼ੂ ਆ ਜੀ।
ਹਾਂ,
ਤੇ ਇਹਦਾ ਰੇਟ ਕੀ ਕਰਦੇ ਹੋ ਬਾਈ ਹੁਣ?
ਇਹਦਾ ਵੀ ਰੇਟ ਦੋ ਵੀ
ਦੋ ਵੀ ਕਰ ਦਿਓ, ਜ਼ਿਆਦੇ ਕਰੀ ਜਾਂਦੇ, ਜ਼ਿਆਦੇ ਕਰੀ ਜਾਂਦੇ ਰੇਟ।
ਹੈ ਜੀ। ਚਲੋ
ਹੈਗੀ ਤਾਂ ਹੈਗੀ ਆ ਬਾਈ, ਥੋੜਾ ਜਿਹਾ ਪਾਸਾ ਰੱਖ ਦੇ, ਚੱਲ ਕੋਈ ਗੱਲ ਨਹੀਂ। ਤੇ ਜਮਾ ਹਾਂ ਨਾ ਵੀਰੇ ਦੀ, ਏਦੂ ਘੱਟ ਤਾਂ ਦਿੰਦੇ ਨਹੀਂ, ਨਹੀਂ ਮੋੜ ਕੇ ਲੈ ਜਾਂਗੇ।
ਵੀਹ ਅੱਸੀ ਵੀ ਦੇਵਾਂਗੇ ਪੂਰੀ।
ਇੱਕ ਅੱਸੀ ਦੀ ਏਦੂ ਦਾ ਮੋੜ ਕੇ ਲੈ ਜਾਂਗੇ।
ਹਾਂਜੀ ਹਾਂਜੀ ਹਾਂਜੀ।
ਤੇ ਖੋਲਿਓ ਬਾਈ ਮਾੜੀ ਜੀ।
ਬੋਲ ਬਾਈ,
ਖੋਲੇ ਬਾਈ।
ਦੋਸਤੋ ਆਪਾਂ ਖੋਲ ਕੇ ਦਿਖਾਉਣਾ, ਬਾਈ ਕਹਿੰਦੇ ਵੀ ਮੋੜ ਕੇ ਲੈ ਜਾਂਗੇ, ਇੱਕ ਅੱਸੀ ਤੋਂ ਘੱਟ ਤਾਂ ਦਿੰਦੇ ਹੀ ਨਹੀਂ। ਬਾਈਆਂ ਦਾ ਪਿੰਡ ਆ ਧੂਰਕੋਟ ਆ।
ਮੁੱਲ ਲੰਬੇ ਤੌਰ ਮੜੀ।
ਤੇ ਸਿੰਗ ਸੁੰਗ ਦੀ ਕੁਆਲਿਟੀ ਚੰਗੀ ਆ ਦੋਸਤੋ, ਫਲੀ ਹੋਈ ਚੰਗੀ ਆ, ਤੁਸੀਂ ਦੇਖ ਸਕਦੇ ਹੋ। ਲੇਵਾ ਥੋੜਾ ਜਿਹਾ ਰੱਖਦੀ ਦਾ ਟੇਢਾ, ਪਰ ਬੰਦੇ ਇਹ ਦੇਸੀ ਨੇ ਘਰੇਲੂ, ਠੀਕ ਆ। ਉਹਦੇ ਕਰਕੇ ਜੇ ਕੋਈ ਬੰਦੇ ਕਾਰੀਗਰ ਹੁੰਦੇ ਉਹਦਾ ਸੋਧ ਸੂਦ ਕੇ ਲਿਆਉਣੀ ਸੀ ਬਾਈ, ਮੋੜ ਲਿਆ ਉਹਦਾ ਸੋਧ ਸੂਦ ਕੇ ਲਿਆਉਂਦੇ।
ਮੈਂ ਭਾਈ ਹੈ ਜੀ।
ਤੁਸੀਂ ਦੇਖ ਸਕਦੇ ਹੋ ਲੇਵਾ ਬਹੁਤ ਵੱਡਾ ਝੋਟੀ ਨੂੰ ਲੱਗਿਆ ਹੋਇਆ, ਬੱਚੇ ਦਾ ਕਰਦੀ ਆ। ਦੂਜਾ ਸੂਆ ਬਾਈ ਕਹਿੰਦੇ, ਤੇ ਦੁੱਧ ਘਰੇ ਪੰਦਰਾਂ ਕਿਲੋ ਜੋ ਕੇ ਦੇ ਦਾਂਗੇ।
ਹਾਂਜੀ ਜੀ, ਉਹ ਚੁਆਈ ਦਾ ਬੜੀ ਠੀਕ ਆ ਇਹਦੇ।
ਬਾਈ ਆਈ ਉਰੇ ਮਾੜਾ ਜਿਹਾ ਲਵੇ ਹੋ ਕੇ। ਤੇ ਬਾਈ ਇਹਦਾ ਰੇਟ ਇੱਕ ਅੱਸੀ ਤੋਂ ਆਪਾਂ ਕਹਿੰਦੇ ਘੱਟ ਦੇਣੀ ਨਹੀਂ।
ਹਾਂਜੀ ਨਾ ਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਬਾਈ ਮਾੜਾ ਜਿਹਾ।
ਦੱਸੀ ਮੈਨੂੰ।
ਚੁਰਾਨਵੇਂ ਛੇ ਸੌ ਬਿਆਲੀ ਪਚਵੰਜਾ ਦੋ ਸੌ ਬਹੱਤਰ। ਦੋਸਤੋ ਬਾਈ ਕਹਿੰਦੇ ਪੰਦਰਾਂ ਕਿਲੋ ਦੁੱਧ ਤਿਆਰ ਆ। ਜੇ ਕਿਸੇ ਵੀਰ ਨੂੰ ਪਸੰਦ ਲੱਗਦੀ ਆ, ਮੈਂ ਤੁਹਾਨੂੰ ਲੇਵੇ ਦੀ ਕੁਆਲਿਟੀ ਨੇੜੇ ਕਰਕੇ ਦਿਖਾਉਣਾ। ਝੋਟੀ ਨੂੰ ਤਾਂ ਥਣ ਥੁਣ ਚੰਗਾ ਲੱਗਿਆ ਹੋਇਆ, ਠੀਕ ਹੈ, ਸਿੰਗ ਗੋਲ ਆ। ਪਿੱਠ ਪੁੱਠ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾਉਂਦਾ। ਥਣ ਥੁਣ ਬਹੁਤ ਮੋਟਾ ਲੱਗਾ, ਮੁੱਠੇ ਦਾ ਡੂੰਘਾ ਥਣ ਲੱਗਾ। ਬਾਈ ਕਹਿੰਦੇ ਪੰਦਰਾਂ ਕਿਲੋ ਦੁੱਧ ਆ ਤੇ ਘਰੇ ਚਵਾ ਕੇ ਦੇ ਦਾਂਗੇ। ਦੋਸਤੋ ਨੰਬਰ ਮੈਂ ਤੁਹਾਨੂੰ ਲੈ ਕੇ ਦੂੰਗਾ, ਜੇ ਕਿਸੇ ਵੀਰ ਨੂੰ ਚੰਗੀ ਲੱਗੇ। ਦੁੱਧ ਵਾਲੇ ਪੱਖ ਦੀ ਝੋਟੀ ਆ, ਜੋ ਵੀਰ ਦੁੱਧ ਨੂੰ ਖਰੀਦਣ ਨੂੰ ਚਾਹੁੰਦਾ, ਪਿੱਠ ਪੁੱਠ ਤੁਸੀਂ ਦੇਖ ਸਕਦੇ ਹੋ। ਕੈ ਕੁ ਦਿਨਾਂ ਦਾ ਸੂਆ ਬਾਈ?
ਹਾਂਜੀ, ਹੋ ਗਏ ਹੋਣਗੇ ਜੀ ਦਸ ਬਾਰਾਂ ਦਿਨ।
ਸੂਈ ਨੂੰ ਕੈ ਦਿਨ ਹੋ ਗਏ? ਦਸ ਬਾਰਾਂ ਦਿਨ ਸੂਈ ਹੋ ਗਏ। ਬੱਚਾ ਕੀ ਆ ਜੀ?
ਬੱਚਾ ਜੀ ਆ ਕੱਟਾ ਮਗਰ।
ਕੱਟਾ ਬਾਈ ਕਹਿੰਦੇ ਮਗਰ, ਘਰੇਲੂ ਝੋਟੀ ਆ ਦੋਸਤੋ। ਜੇ ਕੋਈ ਵੀਰ ਲੈਣਾ ਚਾਹੁੰਦਾ ਬਾਈਆਂ ਨੂੰ ਫੋਨ ਕਰ ਲਿਓ।